ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਜੀ ਤੁਸੀਂ ਆਪਣੇ ਘਰਾਂ ਦੇ ਵਿੱਚ ਸਾਰੇ ਠੀਕ ਠਾਕ ਹੋਵੋਗੇ। Welcome ਆ ਜੀ ਤੁਹਾਡਾ ਮੇਰੇ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਦਾ vlog ਕਾਫੀ ਦਿਨਾਂ ਦੇ ਬਾਅਦ ਆਇਆ ਵਾ। ਕੁਛ ਟਾਈਮ ਵੀ ਨਹੀਂ ਸੀਗਾ, ਕੁਛ ਮੇਰਾ ਬੇਟਾ ਬਿਮਾਰ ਸੀ, ਇਹਨੂੰ ਹਫਤਾ 10 ਦਿਨ ਹੋ ਗਏ ਨੇ ਬਿਮਾਰ ਨੂੰ। ਬਸ ਜਦੋਂ ਬੱਚਾ ਬਿਮਾਰ ਹੁੰਦਾ, ਕਹਿੰਦੇ ਕਿ ਮਾਂ ਅੱਧੀ ਬੱਚੇ ਦੇ ਨਾਲ ਬਿਮਾਰ ਹੋ ਜਾਂਦੀ ਹੈ। ਸੋ ਇਸ ਕਰਕੇ ਟਾਈਮ ਨਹੀਂ ਲੱਗਿਆ vlog ਬਣਾਉਣ ਦਾ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਕੁ ਗੱਲ ਹੈਗੀ ਹੈ ਇੱਕ ਸ਼ੇਅਰ ਕਰਨੀ ਆ। ਸੋ vlog ਦੇ ਨਾਲ ਜੁੜੇ ਰਹੋ। ਫਿਰ ਮੈਂ ਥੋੜ੍ਹਾ ਜਿਹਾ ਕੰਮ ਕਾਰ ਨਿਬੇੜ ਲਵਾਂ, ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਦੇ ਹਾਂ। ਆਪਣੀ ਖੁਸ਼ੀ ਤੁਹਾਡੇ ਨਾਲ ਜ਼ਾਹਿਰ ਕਰਦੀ ਹਾਂ, ਤੁਹਾਡੇ ਅੱਗੇ ਜ਼ਾਹਿਰ ਕਰਦੀ ਹਾਂ। ਅਤੇ ਕਹਿੰਦੇ ਨਾ ਕਿ ਖੁਸ਼ੀ ਹਮੇਸ਼ਾ ਸ਼ੇਅਰ ਕਰੋ ਤਾਂ ਵੱਧਦੀ ਹੈ, ਦੁੱਖ ਸ਼ੇਅਰ ਕਰੋ ਤਾਂ ਘੱਟਦਾ ਵਾ। ਸੋ ਇਹ ਖੁਸ਼ੀ ਦੀ ਗੱਲ ਹੈ ਮੇਰੇ ਲਈ। ਸੋ ਤੁਹਾਨੂੰ ਦੱਸਦੇ ਹਾਂ ਕੀ ਹੈ, vlog ਦੇ ਨਾਲ ਜੁੜੇ ਰਹੋ। ਅਤੇ ਨਾਲੇ ਜਿਹੜੇ ਜਿਹੜੇ ਬੱਚਿਆਂ ਦੇ 8th ਦਾ ਰਿਜ਼ਲਟ ਮੋਸਟਲੀ ਸਾਰਿਆਂ ਦਾ ਹੀ ਆ ਗਿਆ ਵਾ, ਕਿਹਦੇ ਕਿਹਦੇ ਕਿੰਨੇ ਪਰਸੈਂਟ ਆਏ ਨੇ ਅਤੇ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ। ਅਤੇ ਪਲੱਸ 2 ਦਾ ਵੀ ਰਿਜ਼ਲਟ ਆ ਚੁੱਕਿਆ, ਪਲੱਸ 2 ਵਾਲੇ ਵੀ ਜ਼ਰੂਰ ਕਮੈਂਟ ਕਰਕੇ ਦੱਸਣ ਮੈਨੂੰ ਵੀ ਕਿੰਨੇ ਕਿੰਨੇ ਪਰਸੈਂਟ ਕਿਹਦੇ ਕਿਹਦੇ ਆਏ ਨੇ। ਜ਼ਿਆਦਾ ਨਹੀਂ, ਜਿੰਨੇ ਵੀ ਕਮੈਂਟ ਕਰ ਸਕਦੇ ਹੋ ਤੁਸੀਂ, ਜਿੰਨੇ ਜਣੇ vlog ਦੇਖਣਗੇ ਉਨੇ ਤਾਂ ਤੁਸੀਂ ਕਮੈਂਟ ਕਰ ਹੀ ਸਕਦੇ ਹੋ, ਤਾਂ ਮੈਨੂੰ ਕਰਕੇ ਦੱਸਿਓ, ਆਪਣੀ ਖੁਸ਼ੀ ਮੇਰੇ ਨਾਲ ਸ਼ੇਅਰ ਕਰਿਓ ਜ਼ਰੂਰ। ਦੇਖ ਲਓ, ਬੱਚਿਆਂ ਨੂੰ ਇੰਨੀ ਕਾਹਲੀ ਹੋਈ ਪਈ ਆ ਨਾ ਖੋਲ੍ਹਣ ਦੀ, ਉਹ ਕਹਿੰਦਾ ਮੈਂ ਖੋਲ੍ਹ ਲਵਾਂ, ਉਹ ਕਹਿੰਦਾ ਮੈਂ ਖੋਲ੍ਹ ਲਵਾਂ। ਦੇਖ ਲਓ ਆਹ ਸ਼ਰਾਰਤੀ ਸਾਡੇ ਦੋਨੇ ਹੀ ਭੈਣ ਭਰਾਵਾਂ ਨੂੰ ਕਾਹਲੀ ਹੋਈ ਪਈ ਆ ਨੂੰ। ਦੱਸਿਓ, ਤੁਹਾਡੇ ਵੀ ਬੱਚੇ ਐਵੇਂ ਹੀ ਕਰਦੇ ਨੇ, ਐਵੇਂ ਹੀ ਲੜਦੇ ਨੇ ਤੁਹਾਡੇ ਵੀ ਬੱਚੇ ਜਿੰਨਾ ਜਿੰਨਾ ਦੇ ਹੈਗੇ ਨੇ? ਦੇਖ ਲਓ, ਐਵੇਂ ਗਾਹ ਪਾਉਂਦੇ ਨੇ। ਸੰਡੇ ਨੂੰ ਤਾਂ ਨਾ ਇਹ ਪੂਰਾ ਤੂਫਾਨ ਮਚਾ ਕੇ ਰੱਖਦੇ ਨੇ ਘਰ 'ਚ। ਆਹ ਦੇਖੋ ਜੀ, ਮੇਰੀ ਬੇਟੀ ਹੁਣਾਂ ਦੇ ਸਕੂਲ ਦੇ ਵਿੱਚ ਆ ਇਹਨਾਂ ਨੂੰ ਨਾ ਕਾਪੀਜ਼ ਵਗੈਰਾ ਹੀ ਦਿੰਦੇ ਨੇ ਗਿਫਟ ਦੇ ਵਿੱਚ। ਵੈਸੇ ਵਧੀਆ ਵਾ, ਕੰਮ ਆ ਜਾਂਦੀਆਂ ਨੇ। ਇਹ ਇਹਨਾਂ ਨੂੰ ਹੁਣ ਇਹਨਾਂ ਨੇ ਰਜਿਸਟਰ ਉਹ ਕੀਤੇ ਨੇ, ਵਧੀਆ ਨੇ, ਬੱਚਿਆਂ ਦੇ ਕੰਮ ਵੀ ਆ ਜਾਂਦੇ ਨੇ। ਹਾਂਜੀ, ਬਸ ਖੋਲ੍ਹ ਲਿਆ ਜੀ। ਆ ਜੀ, ਹਾਂਜੀ ਸਰਤਾਜ ਸਿੰਘ ਜੀ, ਸ਼ਾਂਤੀ ਆ ਜੂਗੀ ਜੀ ਹੁਣ। ਲੋ ਜੀ, ਆਹ ਦੇਖ ਲਓ ਜੀ, ਆਹ ਤਿੰਨ ਸੀਗੇ ਇਹਦੇ ਵਿੱਚ ਗਿਫਟ।
ਛੱਡ ਦੇ ਇਹਨੂੰ, ਦੇ ਦੇ।
ਦੇਖੋ ਹੁਣ ਇਹਨਾਂ ਨੇ ਇਹਨਾਂ ਦੇ ਪਿੱਛੇ ਲੜਨਾ ਦੋਨਾਂ ਭੈਣ ਭਾਈਆਂ ਨੇ। ਲੜ ਕੇ ਦਿਖਾਓ ਫਿਰ ਇੱਕ ਵਾਰੀ।
ਨਹੀਂ ਨਹੀਂ।
ਨਹੀਂ ਨਹੀਂ, ਲੜ ਪੋ।
ਨਹੀਂ।
ਖੁਸ਼ਮੀਤ, ਇਹਨਾਂ ਨੇ ਪਾੜ ਦੇਣਾ ਇਹਨੂੰ, ਚੱਕ ਲੈ ਇਹਨਾਂ ਨੂੰ ਇੱਥੋਂ। ਚੱਕ ਲੈ, ਚੱਕ ਲੈ, ਚੱਕ ਲੈ ਇਹਨੂੰ, ਬਾਅਦ ਚ ਦੇਖ ਲਈ। ਸਰਦਾਰ ਛੱਡ ਦੇ, ਤੇਰੇ ਕੰਮ ਦੀ ਕੋਈ ਚੀਜ਼ ਨਹੀਂ ਹੈਗੀ।
ਕਦੇ ਨਹੀਂ ਹੈਗੀ।
ਕੀ ਕਰਨੀ ਹੈ ਤੈਂ?
ਰਜਿਸਟਰ ਤਾਂ ਹੈਗਾ।
ਰਜਿਸਟਰ ਤਾਂ ਹੈਗਾ, ਤੇ ਕਰਨਾ ਕੀ ਆ? ਤੈਨੂੰ ਕਿਹੜਾ ਰਜਿਸਟਰ ਲੱਗੇ ਨੇ ਏਡੇ ਏਡੇ? ਆਪਾਂ ਰੋਟੀ ਪਾਣੀ ਖਾ ਕੇ ਸੌਂ ਗਏ ਸੀਗੇ, ਕਿਉਂਕਿ ਹੁਣ ਗਰਮੀ ਬਹੁਤ ਹੈ ਜੀ, ਰੋਟੀ ਪਾਣੀ ਖਾ ਕੇ ਨੀਂਦ ਆ ਜਾਂਦੀ ਹੈ। ਤੇ ਸੌਂ ਕੇ ਹੁਣ ਉੱਠੇ ਸੀਗੇ, ਹੁਣ ਪੀਵਾਂਗੇ ਅਸੀਂ ਚਾਹ। ਚਾਹ ਪੀਣ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਕਰਨਾ। ਮੇਰੇ ਕੰਬਲ ਵੀ ਭਿਉਂਤੇ ਪਏ ਨੇ ਹਲੇ, ਫਿਰ ਮੇਰੇ ਕੰਬਲ ਡੁਬੋਏ ਪਏ ਨੇ, ਫਿਰ ਮੈਂ ਉਹ ਧੋਣੇ ਨੇ ਹਲੇ।
ਬਾਕੀ ਦੇਖਦੇ ਹਾਂ, ਹੋਰ ਦਾਲ ਧਰੀ ਆ ਹੁਣ, ਦਾਲ ਧਰ ਕੇ ਚਾਹ ਪੀ ਕੇ ਫਿਰ ਕੰਬਲ ਵਗੈਰਾ ਧੋ ਕੇ ਉਹਨਾਂ ਨੂੰ ਬਸ ਮੈਂ ਹੁਣ ਪਾਣੀ ਚੋਂ ਕੱਢ ਕੇ ਸਾਰੇ ਧੋ ਧੂ ਕੇ ਮੈਂ ਕੁਰਸੀ 'ਤੇ ਰੱਖ ਦੇਣੇ ਨੇ, ਕਿਉਂਕਿ ਕੰਬਲ ਭਾਰੇ ਨੇ, ਫਿਰ ਇੰਨੀ ਛੇਤੀ ਤਾਂ ਉਹ ਗਿੱਲੇ ਤਾਰਾਂ ਦੇ ਪੈਣੇ ਨਹੀਂ ਹੈਗੇ। ਫਿਰ ਉਹਨਾਂ ਨੂੰ ਮੈਂ ਧੋ ਕੇ ਕੁਰਸੀ 'ਤੇ ਰੱਖ ਦੂੰਗੀ, ਜਦ ਨੂੰ ਸਵੇਰ ਤੱਕ ਨਿਚੜ ਜਾਣਗੇ, ਫਿਰ ਸਵੇਰੇ ਉਹਨਾਂ ਨੂੰ ਮੈਂ ਤਾਰ 'ਤੇ ਸੁੱਕਣੇ ਪਾਉਂਗੀ। ਆਪਾਂ ਚਾਹ ਵੀ ਪੀ ਲਈ ਤੇ ਇੱਧਰ ਕੰਬਲ ਵੀ ਧੋ ਕੇ ਰੱਖਤੇ ਨੇ। ਬਾਹਰ ਧੁੱਪ ਬਹੁਤ ਤਿੱਖੀ ਹੈ ਤੇ ਬਾਹਰ ਤਾਂ ਹਲੇ ਧੁੱਪ ਇੱਦਾਂ ਲੱਗਦੀ ਪਈ ਹੈ ਜਿਵੇਂ ਦੁਪਹਿਰ ਦਾ ਟਾਈਮ ਹੁੰਦਾ, ਵੱਜ 6 ਵੱਜਣ ਵਾਲੇ ਹੋਏ ਪਏ ਨੇ। ਬਹੁਤ ਜ਼ਿਆਦਾ ਤਿੱਖੀ ਧੁੱਪ ਹੈ। ਸੋ ਅੱਜ ਦਾ vlog ਕਰਦੇ ਹਾਂ ਇੱਥੇ ਹੀ ਐਂਡ। ਤੁਹਾਨੂੰ ਅੱਜ ਦਾ vlog ਕਿਵੇਂ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਹੁਣ ਅਗਲੇ vlog ਦੇ ਵਿੱਚ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਆ ਜਾਓ ਜੀ, ਜਿਹਨੇ ਜਿਹਨੇ ਕੌਫੀ ਪੀਣੀ ਆ। ਮੈਂ ਲੱਗੀ ਸੀ ਕੌਫੀ ਬਣਾਉਣ। ਐਡਾ ਵੱਡਾ ਕੱਪ ਨਹੀਂ ਲੈਣਾ, ਛੋਟਾ ਗਲਾਸ ਦੇ ਦਿਓ। ਤੇ ਹੋਰ ਸੁਣਾਓ, ਸਭ ਠੀਕ ਠਾਕ ਹੋ? ਨਵੀਂ ਤਾਜੀ? ਅੱਜ ਸੰਡੇ ਆ ਜੀ। ਸੰਡੇ ਵਾਲੇ ਦਿਨ ਤਾਂ ਸਾਰਾ ਦਿਨ ਕੰਮ ਨਹੀਂ ਨਿਬੜਦਾ ਹੈਗਾ। ਸਾਰਾ ਦਿਨ ਜਿੰਨਾ ਮਰਜ਼ੀ ਕੰਮ ਕਰੀ ਜਾਓ। ਵਿੱਚ ਹੀ ਰੱਖ ਦਿਓ ਵਿੱਚ ਕਾਫੀ। ਮੈਂ ਕੌਫੀ ਬਣਾਉਣ ਲੱਗੀ ਸੀਗੀ। ਮੈਂ ਉਸ ਤੋਂ ਬਾਅਦ ਫਿਰ ਜਿਹੜੀ ਤੁਹਾਡੇ ਨਾਲ vlog 'ਚ ਤੁਹਾਨੂੰ ਗੱਲ ਦੱਸੀ ਸੀਗੀ ਵੀ ਮੈਂ ਸ਼ੇਅਰ ਕਰਨੀ ਹੈ, ਨਾਲ ਨਾਲ ਕੌਫੀ ਪੀਵਾਂਗੇ, ਨਾਲ ਨਾਲ ਗੱਲ ਸ਼ੇਅਰ ਕਰਾਂਗੇ। ਸੋ ਉੱਧਰ ਦੁੱਧ ਰੱਖਤਾ ਮੈਂ। ਖੁਸ਼ੀ, ਚੱਕੀ ਕੌਫੀ ਦਾ ਪਾਊਚ ਜਿਹਾ ਇੱਧਰ। ਇਹ ਸਾਡੇ ਅੱਜ ਬੱਚਾ ਪਾਰਟੀ ਘਰ ਹੈ ਸਾਰੀ। ਸਤਿ ਸ਼੍ਰੀ ਅਕਾਲ ਬੁਲਾਈ ਜਾਂਦੀ ਪੁੱਤ, ਤੁਸੀਂ ਵੱਡੇ ਹੋ ਗਏ ਹਾਂ, ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਆ ਸਾਡਾ ਸ਼ੈਤਾਨ, ਇਹਨੂੰ ਵੀ ਘੱਟੋ ਘੱਟ 10 ਦਿਨ ਹੋ ਗਏ ਬੁਖਾਰ ਚੜ੍ਹਦਿਆਂ ਨੂੰ। ਬੁਖਾਰ ਕੱਲ੍ਹ ਟੈਸਟ ਵਗੈਰਾ ਕਰਾਏ ਸੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਟੈਸਟ ਸਾਰੇ ਨੋਰਮਲ ਆਏ ਨੇ, ਰਿਪੋਰਟਾਂ ਠੀਕ ਆਈਆਂ ਨੇ। ਅਤੇ ਪਹਿਲਾਂ ਮੈਨੂੰ ਡਰ ਸੀਗਾ ਵੀ ਇਹਨੂੰ ਬੁਖਾਰ ਜਿਹੜਾ ਚੜ੍ਹਦਾ ਵਾ ਵੀ ਟਾਈਫਾਇਡ ਨਾ ਹੋਵੇ, ਪਰ ਨਹੀਂ, ਟਾਈਫਾਇਡ ਵਗੈਰਾ ਕੁਛ ਨਹੀਂ ਆਇਆ ਹੈਗਾ। ਬਸ ਇਹਦੀ ਇੱਕੋ ਆ ਵੀ ਜ਼ਿਆਦਾ ਨਾ ਫੀਵਰ ਵਗੈਰਾ ਇਹਨੂੰ ਹੁੰਦਾ ਵਾ ਅਤੇ ਇਹ ਨਾ ਖਾਣਾ ਪੀਣਾ ਛੱਡ ਦਿੰਦਾ, ਫਿਰ ਉਹ ਕਮਜ਼ੋਰੀ ਦੇ ਨਾਲ ਇਹਨੂੰ ਹੋਰ ਬੁਖਾਰ ਹੋ ਜਾਂਦਾ ਵਾ। ਹੁਣ ਤਾਂ ਮੈਨੂੰ ਲੱਗਦਾ ਇਹਨੂੰ ਇੱਕ ਹਫ਼ਤਾ ਹੋ ਗਿਆ, ਸਕੂਲ ਵੀ ਨਹੀਂ ਗਿਆ ਹੈਗਾ। ਸਕੂਲ ਤੋਂ ਵੀ ਇਹਨੇ ਛੁੱਟੀਆਂ ਕੀਤੀਆਂ ਹੋਈਆਂ ਨੇ, ਘਰੇ ਕੰਮ ਮੰਗਵਾਇਆ ਮੈਂ, ਪਾਣੀ ਮੈਨੂੰ ਵੀ ਦੇ ਦਿਓ। ਘਰੇ ਕੰਮ ਮੰਗਵਾਇਆ, ਉਹ ਹੁਣ ਕੰਪਲੀਟ ਕਰੂਗਾ। ਬੇਟੀ ਕਰ ਰਹੀ ਹੈ ਥੋੜ੍ਹਾ ਥੋੜ੍ਹਾ, ਇਹ ਕਰ ਰਿਹਾ ਵਾ।
ਸਾਰੇ ਪਾ ਲਿਆ।
ਸ਼ੈਰੀ, ਠੰਡਾ ਪਾਣੀ ਨਾ ਪੀ।
ਠੰਡਾ ਨਹੀਂ ਹੈ।
ਮੈਨੂੰ ਠੰਡਾ ਦੇ ਦੋ ਲਿਆ ਕੇ ਪਰ ਥੋੜ੍ਹਾ ਜਿਹਾ।
ਕੌਫੀ ਬਣ ਕੇ ਹੋ ਗਈ ਰੈਡੀ। ਨਾਲ ਨਾਲ ਹੁਣ ਆਪਾਂ ਕੌਫੀ ਪੀਂਦੇ ਹਾਂ ਤੇ ਨਾਲ ਨਾਲ ਆਪਾਂ ਦੋ ਚਾਰ ਗੱਲਾਂ ਕਰਦੇ ਹਾਂ। ਕਾਫੀ ਟਾਈਮ ਹੋ ਗਿਆ vlog ਨਹੀਂ ਪਾਇਆ ਹੁਣ ਕੋਈ। ਨਾਲ ਨਾਲ ਗੱਲਾਂ ਤੇ ਨਾਲ ਨਾਲ ਕੌਫੀ। ਪਹਿਲਾਂ ਤਾਂ ਸਾਰੇ ਜਣੇ ਜਾ ਕੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੁਹਾਡੇ ਕਮੈਂਟ ਵੀ ਘੱਟ ਆਉਂਦੇ ਨੇ ਤੇ ਲਾਈਕ ਵੀ ਘੱਟ ਹੁੰਦੇ ਨੇ, ਸੋ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਜਿਵੇਂ ਤੁਸੀਂ, ਅਸੀਂ ਐਂ ਨਹੀਂ ਕਹਿੰਦੇ ਕਿ ਬਹੁਤ ਜ਼ਿਆਦਾ ਸਪੋਰਟ ਕਰੋ, ਪਰ ਤੁਹਾਡੀ ਥੋੜ੍ਹੀ ਜਿਹੀ ਸਪੋਰਟ ਦੇ ਨਾਲ ਚੈਨਲ ਅੱਗੇ ਵੱਧ ਸਕਦਾ ਵਾ। ਸੋ ਇਸ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ। ਚੈਨਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖਿਆ ਕਰੋ ਤਾਂ ਜੋ ਜਦ ਨਵੀਂ ਵੀਡੀਓਜ਼ ਆਉਣ ਤੇ ਨੋਟੀਫਿਕੇਸ਼ਨ ਮਿਲ ਸਕੇ। ਆਜੋ ਜੀ, ਸੋ ਕਰਦੇ ਹਾਂ ਹੁਣ ਆਪਾਂ ਗੱਲ ਜਿਹੜੇ ਵਿਸ਼ੇ 'ਚ ਮੈਂ ਸਟਾਰਟਿੰਗ 'ਤੇ ਕੀਤੀ ਸੀਗੀ ਕਿ ਮੈਂ ਬਹੁਤ ਖੁਸ਼ ਹਾਂ, ਮੈਂ ਖੁਸ਼ੀ ਤੁਹਾਡੇ ਨਾਲ ਜ਼ਾਹਿਰ ਕਰ ਰਹੀ ਹਾਂ ਆਪਣੀ। ਸੋ ਤੁਹਾਡੀ ਜ਼ਿਆਦਾ ਵੇਟ ਨਹੀਂ ਕਰਾਉਂਗੀ ਮੈਂ। ਸੋ ਤੁਹਾਨੂੰ ਮੈਂ ਦੱਸਦੀ ਹਾਂ, ਮੇਰੀ ਬੇਟੀ ਦਾ ਆਇਆ ਸੀ 8th class ਦਾ ਰਿਜ਼ਲਟ। ਸੋ ਉਹਨੇ 92% ਮਾਰਕਸ ਲਏ ਨੇ। ਸੋ ਮੇਰੇ ਲਈ ਤਾਂ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ। ਸੋ ਉਹਨਾਂ ਨੂੰ ਸਕੂਲ ਦੇ ਵਿੱਚ ਮਿਲਿਆ ਸੀ ਗਿਫਟ, ਨਾਲ ਮਿਲੀ ਸੀ ਇੱਕ ਸ਼ੀਲਡ ਅਤੇ ਨਾਲ ਸੀਗਾ ਮੈਰਿਟ ਦਾ ਸਰਟੀਫਿਕੇਟ। ਸੋ ਸਾਰੇ ਜਣੇ ਬਲੈਸਿੰਗ ਦਿਓ ਮੇਰੀ ਬੇਟੀ ਨੂੰ ਤਾਂ ਜੋ ਉਹਨਾਂ ਦੇ ਅੱਗੇ ਵੀ ਨੰਬਰ ਵਧੀਆ ਆਉਂਦੇ ਰਹਿਣ, ਪਰਸੈਂਟੇਜ ਵਧੀਆ ਆਉਂਦੇ ਰਹਿਣ। ਵੈਸੇ ਮੇਰੀਆਂ ਬੇਟੀਆਂ ਪੜ੍ਹਾਈ 'ਚ ਠੀਕ ਨੇ, ਵਧੀਆ ਨੇ, ਹਮੇਸ਼ਾ ਹੀ ਉਹਨਾਂ ਦੀ ਕੋਈ ਨਾ ਕੋਈ ਪੁਜੀਸ਼ਨ ਆਉਂਦੀ ਹੀ ਆਉਂਦੀ ਹੈ। ਸੋ ਥੋੜ੍ਹਾ ਬੇਟਾ ਹੈ, ਉਹਦਾ ਹੱਥ ਥੋੜ੍ਹਾ ਜਿਹਾ ਪੜ੍ਹਾਈ 'ਚ ਟਾਈਟ ਆ, ਉਹ ਤੁਹਾਨੂੰ ਪਤਾ ਮੁੰਡਿਆਂ ਦਾ ਹੁੰਦਾ ਹੀ ਹੁੰਦਾ ਆ, ਕੋਈ ਨਵੀਂ ਗੱਲ ਨਹੀਂ ਹੈ। ਸੋ ਬਸ ਇਹੀ ਮੇਰੀ ਖੁਸ਼ੀ ਦੀ ਗੱਲ ਸੀ, ਕਿਉਂਕਿ ਮਾਂ ਬਾਪ ਲਈ ਮਾਣ ਦੀ ਗੱਲ ਹੁੰਦੀ ਆ ਅਗਰ ਬੱਚਾ ਪਰਸੈਂਟੇਜ ਵਧੀਆ ਲਿਆਵੇ, ਉਹਨਾਂ ਨੂੰ ਪ੍ਰਾਈਜ਼ ਵਗੈਰਾ ਮਿਲਣ। ਸੋ ਬੱਚਿਆਂ ਦੇ ਨਾਲ ਨਾਲ ਪੇਰੈਂਟਸ ਦਾ ਨਾਮ ਵੀ ਉੱਚਾ ਹੁੰਦਾ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਖੁਸ਼ੀ ਜ਼ਾਹਿਰ ਕਰਨੀ ਹੈ। Vlog ਤਾਂ ਮੈਂ ਵੈਸੇ ਇੱਕ ਦੋ ਦਿਨ ਪਹਿਲਾਂ ਹੀ ਇਹ ਪਾ ਦੇਣਾ ਸੀਗਾ, ਬੇਟੇ ਦੇ ਬਿਮਾਰ ਕਰਕੇ ਟਾਈਮ ਨਹੀਂ ਲੱਗਿਆ ਮੈਨੂੰ ਬਣਾਉਣ ਦਾ। ਤਾਂ ਸਾਰੇ ਜਣੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੁਆਵਾਂ ਦਿਓ ਮੇਰੀ ਬੇਟੀ ਨੂੰ ਕਿ ਅੱਗੇ ਵੀ ਉਹ ਇੱਦਾਂ ਹੀ ਪੜ੍ਹਾਈ ਦੇ ਵਿੱਚ ਠੀਕ ਰਹੇ, ਪੁਜੀਸ਼ਨਸ ਆਉਂਦੀਆਂ ਰਹਿਣ, ਕਿਉਂਕਿ ਹੁਣ ਅੱਗੇ ਕਲਾਸਾਂ ਵੱਡੀਆਂ ਨੇ, ਇਸ ਲਈ ਫਿਰ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਰਹਿੰਦਾ ਆ। ਪਰ 8th 'ਚ ਤਾਂ ਵਧੀਆ ਮਾਰਕਸ ਲੈ ਗਈ ਆ। ਬਸ ਜੀ, ਇਹੀ ਗੱਲ ਸੀਗੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਹੋਰ ਸੁਣਾਓ, ਸਾਰੇ ਆਪਣੇ ਘਰਾਂ 'ਚ ਠੀਕ ਠਾਕ ਹੋ? ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਸੋ ਆਪਣਾ ਸਾਰੇ ਧਿਆਨ ਰੱਖਿਆ ਕਰੋ। ਗਰਮੀ ਦੀ ਵਜ੍ਹਾ ਨਾਲ ਹੀ ਮੇਰਾ ਬੇਟਾ ਬਿਮਾਰ ਹੋਇਆ ਹੋਇਆ, ਬਾਹਰੋਂ ਖੇਲ ਕੇ ਆਉਂਦਾ, ਇੱਕੋ ਦਮ ਆ ਕੇ ਇਹਨੇ ਫਰਿੱਜ ਖੋਲ੍ਹ ਕੇ ਠੰਡਾ ਪਾਣੀ ਪੀ ਲੈਣਾ, ਕਦੇ ਆਈਸਕ੍ਰੀਮ ਖਾ ਲੈਣੀ ਹੈ। ਇਹ ਕਈ ਦਿਨ ਹੋ ਗਏ ਇਹਨੂੰ ਬਿਮਾਰ ਨੂੰ। ਦੇਖੋ, ਪੜ੍ਹਾਈ ਦਾ ਵੀ ਨਾ ਬੱਚੇ ਦਾ ਕਿੰਨਾ ਲੋਸ ਹੁੰਦਾ ਆ, ਅਤੇ ਜਿਹੜਾ ਆਪਾਂ ਬਿਮਾਰ 'ਤੇ ਪੈਸੇ ਲੱਗਦੇ ਉਹ ਤਾਂ ਲੱਗਣੇ ਹੀ ਲੱਗਣੇ ਨੇ, ਨਾਲੇ ਆਪਣਾ ਸਰੀਰ ਖਰਾਬ ਹੁੰਦਾ ਆ। ਸੋ ਬੱਚੇ ਕਿੱਥੇ ਮੰਨਦੇ ਨੇ।
ਸੋ ਹੁਣ ਤੁਹਾਨੂੰ ਮੈਂ ਸਾਰਿਆਂ ਨੂੰ ਆਪਣੀ ਖੁਸ਼ੀ ਦੱਸ ਦਿੱਤੀ ਹੈ। ਸੋ ਤੁਸੀਂ ਹੁਣ ਪ੍ਰੇ ਕਰੋ ਸਾਰੇ ਜਣੇ, ਬਲੈਸਿੰਗ ਦਿਆ ਕਰੋ ਬੱਚਿਆਂ ਨੂੰ। ਇੱਕ ਬਲੈਸਿੰਗ ਦੇਵੋ ਕਿ ਮੇਰੀ ਬੇਟੀ ਪੜ੍ਹਾਈ 'ਚ ਇੱਦਾਂ ਹੀ ਵਧੀਆ ਰਵੇ। ਦੂਜੀ ਬਲੈਸਿੰਗ ਦਿਓ ਕਿ ਮੇਰਾ ਬੁਖਾਰ ਤੋਂ ਜਿਹੜਾ ਬੇਟਾ ਜਲਦੀ ਜਲਦੀ ਠੀਕ ਹੋ ਜਾਵੇ। ਸੋ ਮਿਲਦੇ ਹਾਂ ਹੁਣ ਤੁਹਾਨੂੰ ਬਾਅਦ 'ਚ।